ਵੇਲੇ ਵਿਧਾਨ ਸਭਾ ਹਲਕਾ ਫਗਵਾੜਾ ਦੇ ਪਿੰਡ ਦਰਵੇਸ਼ ਦੇ ਵਿੱਚ ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਸਰਦਾਰ ਦਲਜੀਤ ਸਿੰਘ ਰਾਜੂ ਜੀ, ਜਿਹੜੇ ਸਾਡੀ ਨਸ਼ਿਆਂ ਵਿਰੋਧੀ ਕੰਪੇਨ ਦੇ ਫਗਵਾੜੇ ਦੇ ਕੋਆਰਡੀਨੇਟਰ ਸੀ, ਉਹਨਾਂ ਤੇ ਅੱਜ ਮਨੇਰੇ ਜਿਹੜਾ 1, 1:15 ਵਜੇ ਉਹਨਾਂ ਦੇ ਘਰ ਤੇ ਫਾਇਰਿੰਗ ਕੀਤੀ ਹੈ ਕੁਝ ਬੰਦਿਆਂ ਨੇ। ਮੈਂ ਉਹਦੇ ਕਰਕੇ ਇਹਨਾਂ ਨੂੰ ਮਿਲਣ ਆਇਆ ਸੀਗਾ ਔਰ ਮੈਂ ਇਹਨਾਂ ਨੂੰ ਕਹਿਣ ਆਇਆ ਸੀਗਾ ਕਿ ਸਾਡੀ ਪਾਰਟੀ ਇਸ ਚੀਜ਼ ਨੂੰ ਪੰਜਾਬ ਦੇ ਵਿੱਚ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ। ਇਹ ਤਾਂ ਸਾਡੀ ਪਾਰਟੀ ਦੇ ਨੇ, ਇਹ ਤਾਂ ਸਾਡੀ ਪਾਰਟੀ ਦੇ ਆਗੂ ਨੇ। ਪੰਜਾਬ ਦੇ ਵਿੱਚ ਕਿਸੇ ਵੀ ਪੰਜਾਬੀ ਦੇ ਉੱਤੇ, ਪੰਜਾਬ ਦੇ ਕਿਸੇ ਵੀ ਨਿਵਾਸੀ ਦੇ ਉੱਤੇ ਜੇ ਕਿਸੇ ਨੇ ਇਦਾਂ ਦੀ ਕਾਰਵਾਈ ਕੀਤੀ, ਉਹ ਤਿਆਰ ਰਹਿਣ। ਸਾਡੀ ਪੁਲਿਸ ਫੋਰਸ ਬਿਲਕੁਲ ਹਰ ਤਰ੍ਹਾਂ ਦਾ ਜਵਾਬ ਦੇ ਰਹੀ ਹੈ ਔਰ ਸਾਡਾ ਤੈਅ ਹੈ ਕਿ ਇਦਾਂ ਦੇ ਜਿਹੜੇ ਗੈਂਗਸਟਰ ਨੇ, ਇਦਾਂ ਦੇ ਜਿਹੜੇ ਬਦਮਾਸ਼ ਨੇ, ਗੁੰਡੇ ਨੇ, ਇਹ ਜਾਂ ਤਾਂ ਸਲਾਖਾਂ ਦੇ ਪਿੱਛੇ ਚੱਲ ਜਾਣਗੇ ਤੇ ਜਾਂ ਫਿਰ ਮੁਕਾਬਲਿਆਂ 'ਚ ਢਹਿ ਢੇਰੀ ਹੋ ਜਾਣਗੇ। ਅਸੀਂ ਭੱਜਣ ਨਹੀਂ ਦਿੰਦੇ ਇਹਨਾਂ ਨੂੰ, ਭਾਵੇਂ ਜੋ ਮਰਜ਼ੀ ਹੋਵੇ। ਅਸੀਂ ਮਤਲਬ ਤੈਅ ਕੀਤਾ ਹੈ ਕਿ ਸਾਡੀ ਸਰਕਾਰ ਨਸ਼ਿਆਂ ਦੇ ਵਿਰੁੱਧ, ਸਾਡੀ ਸਰਕਾਰ ਪੰਜਾਬ ਨੂੰ ਗੈਂਗਸਟਰ ਮੁਕਤ ਅਸੀਂ ਕਰਨਾ ਚਾਹੁੰਦੇ ਹਾਂ। ਸਾਡੀ ਪਾਰਟੀ ਦੇ, ਸਾਡੀ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਹੈ, ਇੱਥੇ ਵੀ ਸਪਸ਼ਟ ਹੈ। ਸਵੇਰੇ ਐਸਐਸਪੀ ਵੀ ਆਏ, ਹੁਣ ਵੀ ਸਾਰੀ ਫੋਰਸ ਆਈ ਹੈ। ਮਾਨ ਸਾਹਿਬ ਨੇ ਬੜੀਆਂ ਸਖਤ ਹਦਾਇਤਾਂ ਕੀਤੀਆਂ ਕਿ ਤੁਰੰਤ ਕਾਰਵਾਈ ਕਰੋ। ਤੁਹਾਨੂੰ ਪਤਾ ਹੈ ਕਿ ਪਿਛਲੇ 5-6 ਦਿਨ ਪਹਿਲਾਂ ਫਾਜ਼ਿਲਕਾ ਦੇ ਵਿੱਚ ਇੱਕ ਆਰਐਸਐਸ ਦੇ ਨੇਤਾ ਦੇ ਬੇਟੇ ਨਵੀਨ ਅਰੋੜੇ ਦਾ ਕਤਲ ਕਰਤਾ ਸੀ ਗੈਂਗਸਟਰਾਂ ਨੇ। ਉਹ ਬੰਦੇ ਅੱਜ ਜਿਹੜੇ ਆ, ਉਹ ਢਹਿ ਢੇਰੀ ਕੀਤੇ, ਜਿਹੜਾ ਬਾਦਲ ਨਾਮ ਦਾ ਬਹੁਤ ਵੱਡਾ ਗੈਂਗਸਟਰ ਸੀ। ਅਸੀਂ ਕਿਸੇ ਨੂੰ ਛੱਡਾਂਗੇ ਨਹੀਂ, ਭਾਵੇਂ ਜੋ ਮਰਜ਼ੀ ਹੋਵੇ। ਪਰ ਮੈਂ ਆਪਣੇ ਸਾਥੀ ਨੂੰ, ਦਲਜੀਤ ਨੂੰ ਕਹਿਣ ਆਇਆ, ਮੈਂ ਆਪਣੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਦਲਜੀਤ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਕਿ ਸਾਰੀ ਪਾਰਟੀ ਇਹਨਾਂ ਦੇ ਨਾਲ ਹੈ।
ਅਸੀਂ ਕਦੀ ਵੀ ਆਪਣੇ ਕਿਸੇ ਵਰਕਰ ਦਾ ਕੋਈ ਨੁਕਸਾਨ ਨਹੀਂ ਹੋਣ ਦੇਵਾਂਗੇ। ਮੈਂ ਤਾਂ ਪਹਿਲਾਂ ਕਿਹਾ ਕਿ ਇਹ ਤਾਂ ਸਾਡੀ ਪਾਰਟੀ ਦੇ ਵਰਕਰ ਨੇ, ਇਹ ਤਾਂ ਸਾਡੀ ਪਾਰਟੀ ਦੇ ਲੀਡਰ ਨੇ, ਪਰ ਪੰਜਾਬ ਦੇ ਕਿਸੇ ਆਮ ਸ਼ਹਿਰੀ ਦਾ ਵੀ ਅਸੀਂ ਨੁਕਸਾਨ ਜਿਹੜਾ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਮਤਲਬ ਜਿਹੜਾ ਫਗਵਾੜੇ ਦੇ ਜਿੰਨੇ ਸਾਡੇ ਪਾਰਟੀ ਦੇ ਆਗੂ ਨੇ, ਹਾਜੀ ਖਲੋਤੇ ਆ, ਸਾਡੇ ਵਿਧਾਨ ਸਭਾ ਹਲਕਾ ਇੰਚਾਰਜ ਨੇ, ਦਲਜੀਤ ਹੋਣੀ ਆ, ਸਾਡੇ ਪ੍ਰਧਾਨ ਸਾਹਿਬ ਆਏ ਆ, ਸਾਰੇ ਆਏ ਆ, ਸਭ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਕਿ ਪੂਰੀ ਪਾਰਟੀ ਤੁਹਾਡੇ ਨਾਲ ਹੈ। ਪੂਰੀ ਪੰਜਾਬ ਦੀ ਪਾਰਟੀ, ਪੰਜਾਬ ਦੀ ਸਰਕਾਰ ਸਰਦਾਰ ਦਲਜੀਤ ਸਿੰਘ ਦੇ ਨਾਲ ਹੈ, ਇਹਨਾਂ ਦੇ ਪਰਿਵਾਰ ਦੇ ਨਾਲ ਹੈ, ਇਹਨਾਂ ਦੇ ਬੱਚਿਆਂ ਦੇ ਨਾਲ ਹੈ। ਘਬਰਾਉਣ ਦੀ ਕੋਈ ਲੋੜ ਨਹੀਂ, ਚਟਾਨ ਦੀ ਤਰ੍ਹਾਂ ਖੜੇ ਆ, ਹਰ ਤਰ੍ਹਾਂ ਦੀ ਲੜਾਈ ਲੜਾਂਗੇ। ਔਰ ਜਿਹੜੇ ਬੰਦਿਆਂ ਨੇ ਮਤਲਬ ਜਿਹੜੀ ਫਾਇਰਿੰਗ ਕੀਤੀ ਹੈ, ਇਹ 2-3 ਦਿਨ ਦੇ ਵਿੱਚ ਹੀ ਤੁਹਾਨੂੰ ਇਹਦਾ ਰਿਜ਼ਲਟ ਜਿਹੜਾ ਮਿਲ ਜੂਗਾ ਕਿ ਅਸੀਂ ਕਿੱਦਾਂ ਕੰਮ ਕਰਦੇ ਹਾਂ। ਹਰ ਹਰ ਘਟਨਾ ਦਾ ਰਿਜ਼ਲਟ ਮਿਲਦਾ, ਇਹਦਾ ਵੀ ਤੁਹਾਨੂੰ ਮਿਲ ਜੂਗਾ, ਇਹ ਮੈਂ ਤੁਹਾਨੂੰ ਕਹਿਣਾ ਸੀ।
ਕੀ ਕਾਰਨ ਹੈ ਜੀ ਕਿ ਜਿਹੜੀਆਂ ਲਗਾਤਾਰ ਇਦਾਂ ਦੀਆਂ ਘਟਨਾਵਾਂ ਵੀ ਵੱਧ ਰਹੀਆਂ ਨੇ ਤੇ ਉਸ ਤੋਂ ਬਾਵਜੂਦ ਜਿਹੜੇ ਮੁਕਾਬਲੇ ਹੁੰਦੇ, ਉਸ ਤੋਂ ਬਾਅਦ ਉਹਨਾਂ ਵਿੱਚ ਡਰ ਕਿਉਂ ਨਹੀਂ ਪੈਂਦਾ? ਉਸ ਤੋਂ ਬਾਅਦ ਫਿਰ ਦੁਬਾਰਾ ਕਿਤੇ ਨਾ ਕਿਤੇ ਘਟਨਾ ਵਾਪਰਦੀ ਹੈ।
ਦੇਖੋ, ਜਿਹੜੀ ਡਰ ਵਾਲੀ ਗੱਲ, ਕਈ ਚੀਜ਼ਾਂ ਇਦਾਂ ਵਾਪਰਦੀਆਂ ਨੇ ਕਿ ਜਿਹੜੀਆਂ ਤੁਹਾਨੂੰ ਪਤਾ ਨਹੀਂ ਹੁੰਦਾ। ਜਿੱਥੇ ਜਦੋਂ ਆਨਸਰ ਆ ਜਾਂਦਾ, ਜਦੋਂ ਜਵਾਬ ਮਿਲ ਜਾਂਦਾ ਉਹਨਾਂ ਨੂੰ, ਉੱਥੋਂ ਭੱਜ ਜਾਂਦੇ ਆ, ਜਾਂ ਤਾਂ ਜੇਲ੍ਹਾਂ 'ਚ ਚਲ ਜਾਂਦੇ ਆ ਜਾਂ ਪਰਮਾਤਮਾ ਦੇ ਘਰ ਚਲ ਜਾਂਦੇ ਆ। ਡਰ ਜਿਹੜਾ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਜਿਹੜਾ ਉਹੀ ਰਹੂਗਾ। ਅਸੀਂ ਕਿਸੇ ਨੂੰ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਉਹ ਖਰਾਬ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਇਹ ਤੁਸੀਂ ਦੇਖੀ ਜਾਓ ਜਲਦੀ, ਜਿੱਦਾਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਬਹੁਤ ਵੱਡੀ ਲੜਾਈ ਪਿਛਲੇ ਮਾਰਚ ਮਹੀਨੇ ਤੋਂ ਸ਼ੁਰੂ ਕੀਤੀ ਹੈ ਔਰ ਕਿਹੜੇ ਕਿਹੜੇ ਵੱਡੇ ਡਰੱਗ ਡੀਲਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਕਿ ਅਸੀਂ ਤਾਂ ਫਤਿਹ ਖਾਂ ਹੈ, ਸਭ ਫੜ ਫੜ ਜੇਲ੍ਹਾਂ 'ਚ ਦੇ ਦਿੱਤੇ। ਅਜੇ ਵੀ ਉਹ ਜੰਗ ਜਾਰੀ ਹੈ ਤੇ ਕੁਝ ਰਹਿੰਦੇ ਆ, ਉਹਨਾਂ ਨੂੰ ਦਿਆਂਗੇ। ਇਸੇ ਤਰ੍ਹਾਂ ਪੰਜਾਬ ਨੂੰ ਗੈਂਗਸਟਰ ਮੁਕਤ ਕਰਨਾ ਜਿਹੜਾ ਉਹ ਸਾਡੀ ਡਿਊਟੀ ਆ ਔਰ ਅਸੀਂ ਕਰਾਂਗੇ। ਔਰ ਪੰਜਾਬ ਦੇ ਵਿੱਚ ਕਿਸੇ ਵੀ ਸ਼ਹਿਰੀ ਨੂੰ ਡਰ ਦੀ ਲੋੜ ਨਹੀਂ, ਅਸੀਂ ਹਰ ਤਰ੍ਹਾਂ ਹਰ ਸ਼ਹਿਰੀ ਦੇ ਨਾਲ ਹੈ, ਤੁਸੀਂ ਘਬਰਾਓ।
ਜਿੱਦਾਂ ਜੀ ਤੁਸੀਂ ਡਰੱਗ ਦੀ ਗੱਲ ਕੀਤੀ ਹੈ, ਉਹ ਡਰੱਗ ਦੇ ਨਹੀਂ, ਜਿਹੜੇ ਯੁੱਧ ਨਸ਼ਾ ਵਿਰੁੱਧ ਦੇ ਦਲਜੀਤ ਰਾਜੂ ਹੁਣੀ ਕੋਆਰਡੀਨੇਟਰ ਨੇ ਫਗਵਾੜੇ ਦੇ, ਤੇ ਪਿਛਲੀ ਇਸ ਮੁਹਿੰਮ 'ਚ ਇਹਨਾਂ ਨੇ ਵੱਧ ਚੜ੍ਹ ਕੇ ਕੰਮ ਵੀ ਕੀਤਾ। ਕੀ ਇਹ ਤੇ ਨਹੀਂ ਕਿਤੇ ਲੱਗਦਾ ਵੀ ਉਹ ਜਿਹੜੇ ਡਰੱਗ ਪੈਡਲਰ ਨੇ ਉਹਨਾਂ ਵੱਲੋਂ ਹੀ ਇਹ ਕੁਝ ਇਦਾਂ ਦੀ ਹਰਕਤ?
ਇਹ ਹੋ ਸਕਦਾ ਇਦਾਂ ਦੇ ਅਨਸਰ ਹੋਣ, ਪਰ ਇਹਦਾ ਸਹੀ ਜਵਾਬ ਤੁਹਾਨੂੰ ਮੈਂ 2 ਦਿਨ ਬਾਅਦ ਦੇ ਸਕਦਾ। ਮੈਂ ਪੁਲਿਸ ਅਫਸਰਾਂ ਨਾਲ ਗੱਲ ਕੀਤੀ ਹੈ ਪੁਲਿਸ ਵਾਲੇ ਨੇੜੇ ਤੇੜੇ ਪਹੁੰਚਣ ਵਾਲੇ ਆ।
ਜੀ।
ਜਦੋਂ ਬੰਦੇ ਫੜੇ ਜਾਣਗੇ, ਉਦੋਂ ਤੁਹਾਨੂੰ ਮੈਂ ਸਪਸ਼ਟ ਕਰ ਦੂੰਗਾ ਕਿ ਕੌਣ ਹੈ, ਕਿਉਂਕਿ ਦੇਖੋ, ਜਦੋਂ ਅਸੀਂ ਡਰੱਗ ਦੇ ਖਿਲਾਫ ਬੋਲਦੇ ਹਾਂ, ਪਿੰਡਾਂ ਦੇ ਵਿੱਚ ਇਹੀ ਬੋਲਦੇ ਹਾਂ ਆਪਣੇ ਹਲਕਿਆਂ ਦੇ ਵਿੱਚ, ਦਲਜੀਤ ਹੋਰਾਂ ਨੇ ਬਹੁਤ ਕੰਮ ਕੀਤਾ। ਜਿਹੜਾ ਕੋਆਰਡੀਨੇਟਰ ਹੈ, ਉੱਤੇ ਬਹੁਤ ਬੋਝ ਹੁੰਦਾ।
ਜੀ।
ਮੇਰੇ ਹਲਕੇ 'ਚ ਜਿਹੜਾ ਮੁੰਡਾ ਕੋਆਰਡੀਨੇਟਰ ਹੈ, ਉਹ ਬਹੁਤ ਕੰਮ ਕਰਦਾ, ਸਾਡੇ ਤੋਂ ਦੂਣਾ ਕਰਦਾ, ਇਹ ਵੀ ਦੂਣਾ ਕਰਦਾ, ਹਾਦੀ ਨਾਲੋਂ ਦੂਣਾ ਕਰਦਾ ਹੋਊਗਾ। ਬੰਦਾ ਕਈ ਵਾਰ ਅੱਖਾਂ 'ਚ ਰੜਕਦਾ ਹੁੰਦਾ ਕਿ ਸਾਡੇ ਰਾਹ 'ਚ ਰੋੜਾ ਪਾਉਂਦਾ, ਪਰ ਕੋਈ ਗੱਲ ਨਹੀਂ। ਦੇਖੋ, ਜਦੋਂ ਆਪਾਂ ਇਹਨਾਂ ਬੈਡ ਐਲੀਮੈਂਟਾਂ ਦੇ ਖਿਲਾਫ ਲੜਨਾ ਤਾਂ ਸਾਨੂੰ ਇਹ ਵੀ ਨਾਲ ਧਿਆਨ ਰੱਖਣਾ ਪਊਗਾ ਕਿ ਅਸੀਂ ਇਹਨਾਂ ਦੇ ਮਤਲਬ ਨਿਸ਼ਾਨੇ ਤੇ ਵੀ ਆ ਸਕਦੇ ਹਾਂ। ਅਸੀਂ ਡਰਦੇ ਨਹੀਂ।
ਇਹਨਾਂ ਦੀ ਸੁਰੱਖਿਆ ਬਾਰੇ ਕੀ?
ਅਸੀਂ ਸਰ ਡਰਦੇ ਨਹੀਂ।
ਲੜਦੇ ਆ ਤੇ ਇਹਨਾਂ ਦੀ ਫਿਰ ਸੁਰੱਖਿਆ ਵੀ ਤੇ ਯਕੀਨੀ ਬਣਾਣੀ
ਬਿਲਕੁਲ, ਇਹਨਾਂ ਦੀ ਸੁਰੱਖਿਆ ਯਕੀਨੀ ਹੋਊਗੀ, ਇਹਨਾਂ ਦੇ ਪਰਿਵਾਰ ਦੀ ਸੁਰੱਖਿਆ ਯਕੀਨੀ ਹੋਊਗੀ, ਤੁਸੀਂ ਘਬਰਾਓ।
ਜਿਹੜੇ ਦੋਸ਼ੀ ਆਏ ਸੀ ਰਾਤ ਨੂੰ, ਉਹ ਹੁਣ ਡੀਐਸਪੀ ਸਾਹਿਬ ਜਿੱਦਾਂ ਗੱਲ ਕਰ ਰਹੇ ਸੀ, ਉਹ ਪੰਜਾਬ ਦੇ ਹੀ ਨੇ ਜਾਂ ਆਊਟ ਆਫ ਪੰਜਾਬ ਦੇ ਨੇ ਕੁਝ?
ਦੇਖੋ, ਇਹ ਤਾਂ ਜਦੋਂ ਪੂਰਾ ਫੜੇ ਜਾਣਗੇ ਫਿਰ ਪਤਾ ਲੱਗੂ। ਆਪਾਂ ਪਹਿਲਾਂ ਨਹੀਂ ਕਹਿ ਸਕਦੇ ਕਿ ਪੰਜਾਬ ਦੇ ਕਿ ਚਲੋ ਜਿਹੜੇ ਬੰਦੇ ਨੇ ਕਹਿੰਦੇ ਕੋਈ ਚਿੱਠੀ ਛਾਟੀ ਸੁੱਟ ਗਏ।
ਜਿੱਦਾਂ ਉਹ ਗੱਲ ਕਰ ਹਾਂਜੀ, ਹਾਂਜੀ, ਹਾਂਜੀ।
ਉਹ ਜਿਹੜੇ ਬੰਦੇ ਦਾ ਨਾਂ ਹੈ, ਉਹ ਕਹਿੰਦੇ ਕਿ ਕੋਈ ਹਰਿਆਣੇ ਦਾ, ਕਿਤੇ ਉਹਦਾ ਹੋਵੇ, ਸਾਨੂੰ ਇਹ ਗੱਲ ਦਾ ਕੋਈ ਵਾਸਤਾ ਨਹੀਂ, ਫੜ ਕੇ ਲੈ ਆਵਾਂਗੇ।
ਇੱਕ ਆਮ ਕਿਹਾ ਜਾਂਦਾ ਕਿ ਹਰ ਪੰਜਾਬੀ ਕਹਿ ਰਿਹਾ ਹੈ ਕਿ ਜਿਹੜੇ ਇਹ ਨੈਟਵਰਕ ਆ, ਜ਼ਿਆਦਾਤਰ ਜੇਲ੍ਹਾਂ ਤੋਂ ਅੰਦਰੋਂ ਚੱਲਦੇ ਨੇ ਤੇ ਜੇਲ੍ਹਾਂ ਪੰਜਾਬ ਗਵਰਨਮੈਂਟ ਦੇ ਅੰਡਰ ਆ, ਉਹ ਆਪਾਂ ਉੱਥੇ ਕਿਉਂ ਨਹੀਂ ਹਜੇ ਤੱਕ ਜਿਹੜੀ ਕੋਈ ਇਦਾਂ ਦਾ ਕੰਮ ਕਰਦੇ ਕਿ ਜੇਲ੍ਹਾਂ ਦੇ ਅੰਦਰੋਂ ਉਹਦਾ ਨੈਟਵਰਕ ਜਿਹੜੇ ਆ ਬੰਦ
ਅਸੀਂ ਦੇਖੋ, ਜੇਲ੍ਹਾਂ ਵਾਲਾ ਨੈਟਵਰਕ ਵੀ ਤੋੜਿਆ, ਬਾਹਰਲਾ ਨੈਟਵਰਕ ਵੀ ਤੋੜਾਂਗੇ, ਪਰ ਕੀ ਆ, ਕਈ ਇਹਨਾਂ ਹਾਲਾਤ ਜਿਹੜੇ ਇਦਾਂ ਦੇ ਬਣਦੇ। ਦੇਖੋ, ਜਦੋਂ ਪਾਰਟੀਆਂ ਦੇ ਕੋਈ ਲੋਕ ਇਹਨਾਂ ਸਮਾਜ ਵਿਰੋਧੀ ਤੱਤਾਂ ਨੂੰ ਟਿਕਟਾਂ ਦੇਣਗੇ, ਇਹਨਾਂ ਨੂੰ ਟਿਕਟਾਂ ਦੇ ਕੇ ਬੜ੍ਹਾਵਾ ਦੇਣਗੇ, ਤੇ ਸਰ ਫੇਰ ਲੜਾਈ ਥੋੜ੍ਹੀ ਟੇਢੀ ਬਣ ਜਾਂਦੀ ਹੈ। ਤੁਹਾਨੂੰ ਸਮਝਣ ਦੀ ਲੋੜ ਹੈ ਕਿ ਕੁਝ ਲੋਕ ਆਪਣੀਆਂ ਪਾਰਟੀਆਂ ਦਾ ਬੇਸ ਹੀ ਇਹਨਾਂ ਤੋਂ ਬਣਾਉਣਾ ਚਾਹੁੰਦੇ ਆ, ਦਹਿਸ਼ਤ ਦੇ ਮਾਹੌਲ ਚੋਂ ਬਣਾਉਣਾ ਚਾਹੁੰਦੇ, ਪਰ ਅਸੀਂ ਨਹੀਂ ਬਣਨ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ। ਸਾਨੂੰ ਪਤਾ ਪੰਜਾਬ ਵਿਰੋਧੀ ਤਾਕਤਾਂ ਜਿਹੜੀਆਂ, ਉਹ ਪੰਜਾਬ ਨੂੰ ਕਮਜ਼ੋਰ ਕਰਨ ਤੇ ਲੱਗੀਆਂ। ਪੰਜਾਬ ਇਸ ਵੇਲੇ ਵਿਕਾਸ ਦੀਆਂ ਲੀਹਾਂ ਤੇ ਹੈ। ਜਿਹੜਾ ਵੀ ਬੰਦਾ ਵਿਕਾਸ ਦੇ ਰਾਹ 'ਚ ਰੋੜਾ ਅਟਕਾਊਗਾ, ਉਹਦੇ ਖਿਲਾਫ ਸਖਤ ਕਾਨੂੰਨੀ।